Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨੋਂ ਦਿਨ ਸਿੱਖੀ ਘਟ ਰਹੀ ਹੈ ਕਿ ਵੱਧ ਰਹੀ ਹੈ? ਥੋੜਾ ਬਹੁਤ ਗਿਆਨ ਤਾਂ ਵੱਧ ਰਿਹਾ, ਪ੍ਰੈਕਟੀਕਲ ਲਾਈਫ ਘਟ ਰਹੀ ਹੈ। ਬਾਣੀ ਦੀ ਵਿਚਾਰ ਥੋੜੀ ਬਹੁਤੀ ਵੱਧ ਰਹੀ ਹੈ, ਪ੍ਰੈਕਟੀਕਲ ਲਾਈਫ ਬਿਲਕੁਲ ਘਟ ਰਿਹਾ। ਇਸ ਵੇਲੇ ਕੋਈ ਹੈ ਬੀਬੀ ਆਪਣੇ ਬੱਚਿਆਂ ਦੇ ਚਾਰ ਟੁਕੜੇ ਕਰਾ ਕੇ, ਗਲ ਵਿੱਚ ਹਾਰ ਪਵਾ ਕੇ, ਸਵਾ ਮਣ ਦਾ ਪੀਸਣ ਪੀਹ ਕੇ, ਖੰਨੀ ਖੰਨੀ ਰੋਟੀ ਤੇ ਪਿੱਛੋਂ ਹੰਟਰ ਵੱਜਦੇ ਹੋਣ ਤੇ ਸ਼ਾਮ ਨੂੰ ਅਰਦਾਸ ਕਰ ਦੇਵੇ ਕਿ ਚਾਰ ਪੰਜ ਦਿਨ ਸੁੱਖ ਨਾਲ ਬਤੀਤ ਹੋ ਗਿਆ? ਜੇ ਤਾਂ ਕੋਈ ਹੈਗੀ ਆ ਤੇ ਸਿੱਖੀ ਕਾਇਮ ਆ, ਪਰ ਜੇ ਨਹੀਂ ਹੈਗੀ, ਪ੍ਰੈਕਟੀਕਲ ਲਾਈਫ ਨਹੀਂ ਰਿਹਾ। ਇਹ ਪ੍ਰੈਕਟੀਕਲ ਲਾਈਫ ਇਹ ਆ। ਤੋ ਬੜੀਆਂ ਗੱਲਾਂ, ਬੱਤੀ ਹਜ਼ਾਰ ਸਿੰਘ ਸ਼ਹੀਦ ਹੋ ਜਾਣਾ ਤੇ ਸ਼ਾਮ ਦੀ ਅਰਦਾਸ ਹੈ ਕਿ ਚਾਰ ਪੰਜ ਦਿਨ ਸੁੱਖ ਨਾਲ ਬਤੀਤ ਹੋਇਆ। ਹੈ ਕੋਈ? ਮਹਾਰਾਜ ਜੀ, ਸਾਡੇ ਕੋਲ ਰਹਿ ਗਈਆਂ ਗੱਲਾਂ ਸਿਰਫ। ਦੇਖੋ, ਦਰਸ਼ਨ ਸਿੰਘ ਇਸ ਵੇਲੇ ਟੌਪ ਦਾ ਪ੍ਰਚਾਰਕ ਹੈ, ਪਿੰਦਰਪਾਲ ਸਿੰਘ ਟੌਪ ਦਾ ਪ੍ਰਚਾਰਕ ਹੈ, ਪੰਥਪ੍ਰੀਤ ਸਿੰਘ ਟੌਪ ਦੇ ਪ੍ਰਚਾਰਕ ਨੇ। ਤੇ ਇੱਕ ਦੇ ਸਿਰ ਤੇ ਆਰਾ ਰੱਖ ਦਈਏ, ਇੱਕ ਨੂੰ ਉਬਾਲ ਦਈਏ, ਇੱਕ ਤੇ ਮਿੱਟੀ ਦਾ ਤੇਲ ਪਾ ਕੇ ਸਾੜ ਦਈਏ, ਇਹ ਸੀ ਕਹਿਣਗੇ ਕਿ ਨਹੀਂ, ਕਿ ਬਿਲਕੁਲ ਅਡੋਲ ਖੜੇ ਰਹਿਣਗੇ? ਫਿੱਕੇ ਕਹਿੰਦੇ ਇਹਨੂੰ, ਇਹਨੂੰ ਕਹਿੰਦੇ ਪ੍ਰੈਕਟੀਕਲ ਲਾਈਫ। ਪ੍ਰੈਕਟੀਕਲ ਲਾਈਫ ਖਤਮ ਹੋ ਰਿਹਾ। ਸਾਨੂੰ ਅਸਲੀ ਪ੍ਰੈਕਟੀਕਲ ਦਾ ਪਤਾ ਹੀ ਨਹੀਂ, ਪ੍ਰੈਕਟੀਕਲ ਚੀਜ਼ ਕੀ ਹੈ। ਰੋਜ਼ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨਖ ਤੇਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਕਿਸੇ ਪ੍ਰਚਾਰਕ ਨੂੰ ਪੁੱਛੋ, ਤੁਹਾਨੂੰ ਰੱਬ ਮਿਲਿਆ ਹੈ? ਪੜ੍ਹੀ ਕੀ ਜਾਂਦੇ ਹੋ, ਬਾਣੀ ਗਲਤ ਹੋ ਗਈ ਫਿਰ ਤਾਂ। ਖੋਪਰੀ ਲਹਿਣ ਤੋਂ ਬਾਅਦ ਵੀ ਸਤਾਰਾਂ ਦਿਨ ਬੰਦਾ ਜੀਂਦਾ ਰਹੇ, ਕੋਈ ਲਿਆਓ ਸਾਹਮਣੇ। ਬੰਦ ਬੰਦ ਆਪਣੇ ਹੱਥੀਂ ਕਟਵਾਵੇ ਤੇ ਸੀ ਨਾ ਕਵੇ, ਲਿਆਓ ਕੋ ਬੰਦਾ। ਇਹਨੂੰ ਪ੍ਰੈਕਟੀਕਲ ਲਾਈਫ ਕਹਿੰਦੇ। ਜੇ ਰੱਖੜੀਆਂ ਤੇ ਚੜ ਗਏ ਤੇ ਸੀ ਨਹੀਂ ਕਹੀ। ਮੇਰਾ ਕਹਿਣ ਤੋਂ ਭਾਵ ਹੈ, ਕਥਾਕਾਰ ਤਾਂ ਬਹੁਤ ਹੋ ਗਏ, ਵਿਆਕਰਨ ਵੀ ਬਹੁਤ ਹੋ ਗਈ, ਕਿ ਪ੍ਰੈਕਟੀਕਲ ਲਾਈਫ ਸੌ ਸਾਲ ਤੋਂ ਇਹ ਕਾਬਜ਼ ਨੇ ਟਕਸਾਲੀ ਗੁਰਦੁਆਰਿਆਂ ਤੇ। ਮਜਾਲ ਇਹਨਾਂ ਨੂੰ ਸਿੱਖੀ ਦੀ ਇੱਕ ਗੱਲ ਵੀ ਆਉਂਦੀ ਹੋਵੇ, ਧੂਤੇ ਆਏ ਬਿਲਕੁਲ। ਇਹਨਾਂ ਗੁਰੂ ਨਾਨਕ ਨੂੰ ਖਤਮ ਕਰ ਦੇਣਾ, ਸਿੱਖੀ ਨੂੰ ਖਤਮ ਕਰ ਦੇਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਸੂਲਾਂ ਨੂੰ ਖਤਮ ਕਰ ਦੇਣਾ। ਜਿਵੇਂ ਇਹਨਾਂ ਦਾ ਸੰਤ ਲਿਖਦਾ ਹੈ, ਉਹ ਕੀ ਨਾਂ, ਗੁਰਬਚਨ ਸਿੰਘ, ਕਿ ਕਸ਼ ਦੀ ਔਲਾਦ ਚੋਂ ਗੁਰੂ ਨਾਨਕ ਸਾਹਿਬ ਹੋਏ ਆ। ਅੱਛਾ, ਤੇ ਕਸ਼ ਕਿਹਦੀ ਔਲਾਦ ਸੀ? ਦੱਸ ਦਿਓ, ਉਹਦਾ ਵਿਆਹ ਕਦੋਂ ਹੋਇਆ ਸੀ? ਕਸ਼ ਹੈ ਕੌਣ ਸੀ? ਕਿਹਦੇ ਨਾਲ ਵਿਆਹ ਹੋਇਆ ਸੀ? ਕਿੰਨੇ ਬੱਚੇ ਹੋਏ ਸੀ? ਉਹ ਮੂਰਖਾ, ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਵਿਵੇਕ ਸਤ ਸਰ, ਆਵਾਜ਼ ਜੁਗਾਦੀ ਜੁਗੋ ਜੁਗ ਪੂਰਾ ਪਰਮੇਸ਼ਰ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ, ਹਰ ਦਰਗਹਿ ਕਾ, ਹਰ ਦਰਗਹਿ ਕਾ ਬਸੀਠ। ਕਿਉਂ ਤੁਹਾਡੀ ਮੱਤ ਮਾਰੀ ਹਰਾਮਿਓ, ਪੈਸੇ ਲੈ ਕੇ ਗੁਰੂ ਨਾਨਕ ਨੂੰ ਬਦਲਣ ਲੱਗੇ ਹੋ। ਚਲੋ ਇਹ ਵੀ ਇੱਕ ਖੇਡ ਆ, ਟਾਈਮ ਹੈ, ਇੱਕ ਟਾਈਮ ਆਉਂਦਾ ਹੁੰਦਾ, ਡਾਊਨਫਾਲ ਸਭ ਚ ਆਇਆ, ਤੋ ਸਾਡੇ ਵਿੱਚ ਵੀ ਆਏਗਾ। ਪੈਂਤੀ ਸਾਲ ਅਖੇ ਗੁਰੂ ਸਾਹਿਬ ਭੋਰੇ 'ਚ ਭਗਤੀ ਕਰਦੇ ਰਹੇ, ਉਹ ਭੋਰੇ 'ਚ ਭਗਤੀ ਕਰਨ ਆਏ ਤੁਹਾਨੂੰ? ਜਿਹੜਾ ਗੁਰੂ ਹੈ, ਬਾਣੀ ਕਹਿੰਦੀ ਉਹ waheguru ਹੈ, ਤੇ waheguru ਭਗਤੀ ਕਰਨ ਆਇਆ ਸੀ। ਤੇ ਕਈ ਗੱਲਾਂ ਤੁਹਾਡੀਆਂ ਤੇ ਇੱਕ ਗੱਲ ਵੀ ਸਿੱਖੀ ਦੇ ਕਸਵੱਟੀ ਤੇ ਉਤਰਦੀ ਨਹੀਂ। ਤੁਸੀਂ ਅਜੇ ਵੀ ਕਹਿੰਦੇ ਹੋ ਕਿ ਨਹਾਉਣਾ ਚਾਹੀਦਾ ਸਰੋਵਰ ਵਿੱਚ। ਸੁੱਚੇ ਨਾ ਆਖੀਏ ਬਹਿਨ ਜੇ ਪਿੰਡਾ ਧੋਏ, ਵਿਵੇਕਹੀਨ ਦੇਹੀ ਧੋਏ, ਬੁੱਧੂ ਬੰਦਾ ਸਰੋਵਰ ਚ ਨਹਾਉਂਦਾ, ਮੇਰੇ ਪਾਪ ਉਤਰ ਗਏ। ਤੋ ਬੜੀਆਂ ਗੱਲਾਂ। ਜਦੋਂ ਹੁਣ ਸਾਨੂੰ ਮੁਸਲਮਾਨਾਂ ਨੇ ਵੀ ਦੇਖਿਆ, ਉਹਨਾਂ ਸਾਨੂੰ ਕੱਲਾ ਕੀਰਤਨ ਵੱਲ ਲਾਇਆ, ਕੱਲਾ ਕੀਰਤਨ। ਕੀਰਤਨ ਤੁਹਾਨੂੰ ਸਮਝ ਆਉਂਦੀ ਹੈ? ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਟੀਕ ਲਿਖਿਆ ਤੇ ਅਜੇ ਵੀ ਜਦੋਂ ਕੀਰਤਨ ਸੁਣਨਾ ਨਾ ਤਾਂ ਪਹਿਲੀ ਲਾਈਨ ਭੁੱਲ ਜਾਣਾ, ਦੂਜੀ ਨੂੰ ਫੜ ਲੈਣਾ ਤਾਂ ਉਹ ਲੰਘ ਜਾਂਦਾ ਨਾ। ਕੀਰਤਨ ਤਾਂ ਹੋ ਗਿਆ, ਹੋ ਗਿਆ, ਹੋ ਗਿਆ। ਸੱਜਣ ਠੱਗ ਕੋਲ ਗਏ, ਕੀ ਇੱਕ ਸ਼ਬਦ ਨਾਲ ਉਹ ਕੀਰਤਨ ਨਾਲ ਹੀ ਸਿੱਖ ਗਿਆ ਸੀ ਕਿ ਅੰਦਰ ਆ ਕੇ ਪੁੱਛਣ ਲੱਗਾ ਸੀ ਵੀ ਕੀ ਗਾਇਆ ਤੁਸੀਂ? ਤੇ ਬਾਬੇ ਨੇ ਸਮਝਾਉਣ ਨੂੰ ਦੋ ਦਿਨ ਲਾਏ ਸਨ। ਇੱਕ ਦਿਨ 'ਚ ਸਮਝਣ ਵਾਲੀ ਗੱਲ ਨਹੀਂ ਹੈਗੀ ਹੈ। ਜੇ ਮੈਂ ਤੁਸੀਂ ਹੁੰਦੇ ਤੁਹਾਨੂੰ ਸਾਲ ਲੱਗ ਜਾਣਾ ਸੀ ਸਮਝਾਉਣ ਲੱਗਿਆ। ਮਹਾਰਾਜ ਜੀ, ਬਾਬਾ ਜੀ ਉੱਥੇ ਰਹੇ ਆ, ਕੱਲਾ ਕੀਰਤਨ ਹੀ ਗਾਇਆ ਸੀ ਤੇ ਉਹ ਅੰਦਰ ਆ ਗਿਆ ਸੀ ਕਿ ਦੱਸੋ ਕੀ ਗਾਇਨ ਕੀਤਾ। ਦੋ ਦਿਨ ਉਹਦੇ ਕੋਲ ਰਹਿ ਕੇ ਉਹਨੂੰ ਸਮਝਾਈ ਅਸਲ ਸਿੱਖੀ ਕੀ ਆ, ਤੇ ਤਾਂ ਉਹ ਪ੍ਰਚਾਰਕ ਬਣਿਆ।
ਭੂਮੀਏ ਚੋਰ ਨੂੰ ਕਿਹੜਾ ਸ਼ਬਦ ਕੋਈ ਕੀਰਤਨ ਵਾਜਾ ਫੜ ਕੇ ਸੁਰਾਂ ਗਾਈਆਂ ਤੇ ਉਹ ਬਦਲ ਗਿਆ, ਉਹਨੂੰ ਵੀ ਸਮਝਾਇਆ ਹੈ। ਸਤਿਗੁਰੂ ਨੂੰ ਸਭ ਦੇਖਦਾ ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਕੌਡਾ ਰਾਖਸ਼ ਬੰਦਾ ਖਾ ਜਾਂਦਾ ਸੀ ਤਲ ਕੇ, ਉਹਨੂੰ ਕਿਹੜਾ ਸ਼ਬਦ ਸੁਣਾਇਆ ਸੀ? ਮੈਨੂੰ ਦੱਸਣਾ ਯਾਰ ਕਿਹੜਾ ਸ਼ਬਦ। ਕੀਰਤਨ ਮੈਨੇ ਹੁੰਦਾ ਸਿਫਤ ਸਲਾਹ। ਗੁਟਕਾ ਫੜ ਕੇ ਪਾਠ ਕਰਨਾ ਸਿਫਤ ਸਲਾਹ ਹੀ ਹੈ। ਗੁਟਕਾ ਫੜ ਕੇ ਪਾਠ ਕਰਕੇ ਉਹਦੀ ਵਿਚਾਰ ਕਰਨੀ ਸਿਫਤ ਸਲਾਹ ਹੀ ਆ। ਵਾਜੇ ਤੇ ਵਿਚਾਰ ਕਰ ਕੀਰਤਨ ਕਰਨਾ ਉਹਦੀ ਸਿਫਤ ਸਲਾਹ ਹੀ ਆ। ਬਾਣੀ ਪੜ੍ਹ ਕੇ ਸਮਝਾਉਣੀ ਇਹ ਵੀ ਸਿਫਤ ਸਲਾਹ ਹੀ ਆ। ਸਿਮਰਨ ਕਰਨਾ ਇਹ ਵੀ ਸਿਫਤ ਸਲਾਹ ਹੀ ਆ। ਅਖੰਡ ਪਾਠ ਸਿਫਤ ਸਲਾਹ ਨਹੀਂ ਹੈਗੀ। ਹਾਂ, ਇਹ ਤਿੰਨ ਕਰੋੜ ਨੂੰ ਬਾਬੇ ਨੇ ਅੰਮ੍ਰਿਤ ਛਕਾਤਾ ਕਿਹੜੇ ਕੀਰਤਨ ਨਾਲ? ਮੈਨੂੰ ਵੀ ਸਮਝਾਓ ਨਾ, ਕਿਹੜਾ ਕੀਰਤਨ? ਗਾਣੇ? ਤੁਸੀਂ ਤਾਂ ਗਾਣੇ ਗਾਉਂਦੇ ਆ, ਤੁਹਾਨੂੰ ਕਿਸੇ ਨੂੰ ਬਾਣੀ ਸਮਝ ਆਈ? ਜਿਹਨੂੰ waheguru ਜੀ ਮੇਰੀ ਗੱਲ ਪਿਆਰ ਨਾਲ ਸੁਣੋ, ਜਿਹਨੂੰ ਬਾਣੀ ਸਮਝ ਆ ਗਈ ਉਹ ਅੰਮ੍ਰਿਤ ਛਕਣ ਤੋਂ ਬਗੈਰ ਰਹਿ ਨਹੀਂ ਸਕਦਾ। ਆਪਾਂ ਕਿੰਨੇ ਕਿੰਨੇ ਅੰਮ੍ਰਿਤਸਰ ਜਾਂਦੇ ਆ? ਹਾਂ, ਕਿੰਨੇ ਕੁ ਬੰਦੇ ਅੰਮ੍ਰਿਤਧਾਰੀ ਹੁੰਦੇ ਆ? ਡੇਢ ਕੁ ਲੱਖ ਬੰਦਾ ਕਹਿੰਦੇ ਆ ਬਈ ਗੁਰਦੁਆਰੇ ਵਾਲੇ ਕਹਿੰਦੇ ਆਉਂਦਾ ਆ, ਤੇ ਡੇਢ ਲੱਖ ਚੋਂ ਕਿੰਨੇ, ਦੋ ਕਿ ਤਿੰਨ ਅੰਮ੍ਰਿਤਧਾਰੀ ਕਿੰਨੇ ਹੁੰਦੇ ਆ? ਜੋ ਜਾਂਦਾ ਸ਼ਰਾਬੀ ਕਬਾਬੀ ਉੱਧਰ ਤੁਰਿਆ ਹੁੰਦਾ। ਸਿੱਖੀ ਵਧੀ ਕਿ ਘਟੀ? ਪ੍ਰਚਾਰਕਾਂ ਦਾ ਆਪਣਾ ਜੀਵਨ ਹੈ ਨਹੀਂ। ਤੁਸੀਂ ਸਮਝੇ ਇੱਕ ਰਹਿਤ ਨਹੀਂ ਕੀਤੀ ਤੇ ਜੀਵਨ ਬਣ ਗਿਆ ਹੈ। ਸੁਰਤ ਲੱਗਦੀ ਹੈ, ਸੁਰਤੀ ਟਿਕਦੀ, ਸੁਰਤੀ ਦਾ ਪਤਾ ਹੈ ਕੀ ਹੁੰਦੀ ਹੈ? ਉਹ ਤਾਂ ਪਤਾ ਹੀ ਨਹੀਂ। ਕੋਈ ਅਗਲੀ ਗੱਲ ਦਾ ਪਤਾ ਹੈ? ਜੋ ਤਨ ਉਪਜਿਓ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਕਿੱਥੇ ਜਾਣਾ ਹੈ ਉਹ ਭਾਈ, ਕਿੱਥੇ ਜਾਣਾ ਹੈ? ਜਾਗ ਲੈ ਰੇ ਮਨ ਜਾਗ ਲੈ, ਕਹਾਂ ਗਾਫਲ ਸੋਇਆ। ਉਹ ਕਿੱਥੇ ਜਾਣਾ ਹੈ? ਜਬ ਜਬ ਮੈਂ ਆਏ ਕੇਸ ਗਏ ਪਟਕੇ। ਕਿਹੜਾ ਜੰਮ ਨੇ ਆਉਣਾ ਤੇ ਕਿਹਨੇ ਕੇਸ ਪਟਕਣੇ? ਤੁਸੀਂ ਤਾਂ ਅਰਥ ਹੀ ਬਦਲ ਦਿੱਤੇ ਫੜ ਕੇ। ਬਾਬੇ ਨਾਨਕ ਦੀ ਬਾਣੀ ਦਾ ਪੁਆ ਕੇ ਮਾਰਿਆ ਤੁਸੀਂ, ਕੋਈ ਗੱਲ ਹੀ ਨਹੀਂ ਹੋਈ। ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ? ਤੁਸੀਂ ਤਾਂ ਕਿਹਾ ਧਰਮ ਰਾਏ ਹੀ ਹੈ ਨਹੀਂ, ਬਾਬੇ ਨਾਨਕ ਨੂੰ ਬਣਾ ਦਿਓ। ਹੂੰ ਬੋਲੋ, ਸਿੱਖੀ ਘਟੀ ਕਿ ਵਧੀ? ਸਿੱਖੀ ਵਿਚਾਰ ਵਿੱਚ ਵਧੀ, ਪ੍ਰੈਕਟੀਕਲ ਲਾਈਫ ਵਿੱਚ ਘਟੀ। ਪ੍ਰੈਕਟੀਕਲ ਲਾਈਫ ਵਿੱਚ ਘਟੀ ਹੈ। ਤੂੰ ਕਿਸੇ ਨੂੰ ਸੁਰਤੀ ਲਾਉਣ ਦਾ ਪਤਾ ਹੀ ਨਹੀਂ। waheguru ਕਹੀਏ ਤੇ ਕਹਿੰਦੇ ਬੱਕਰੀਆਂ ਵਾਂਗੂ ਮੂੰਹ ਮਾਰੀ ਜਾਂਦਾ। ਇਹ ਪ੍ਰਚਾਰਕਾਂ ਦੀ ਆਦਤ ਹੈ।
ਮੇਰੇ waheguru, ਜਦੋਂ ਟਾਈਮ ਆਏਗਾ, ਜਾਂ ਤਾਂ ਟਾਈਮ ਆਏਗਾ, ਜੇ ਇੱਦਾਂ ਹੀ ਰਿਹਾ ਤਾਂ ਸਿੱਖੀ ਖਤਮ ਹੋਏਗੀ। ਟਕਸਾਲੀ ਤਾਂ ਧੂਤੇ ਆ, ਧੂਤੇ ਲੜਨ ਨੂੰ ਤਕੜੇ, ਕਿਉਂਕਿ ਗੌਰਮੈਂਟ ਮਗਰ ਆ। ਚਲੋ ਮੇਰੇ waheguru, ਮੈਂ ਇੰਨੀ ਗੱਲ ਫਿਰ ਕਿਤੇ ਗੱਲ ਕਰਾਂਗੇ ਵਿਚਾਰ ਦੀ। ਤੇ ਗੱਲ ਯਾਦ ਰੱਖਣਾ, ਸਤਿਗੁਰੂ ਨੂੰ ਸਭ ਕੁਝ ਦੇਖਦਾ, ਜੇਤਾ ਜਗਤ ਸੰਸਾਰ ਡਿਠੇ ਮੁਕਤ ਨ ਹੋਵੀ, ਜਿਚਰ ਸ਼ਬਦ ਨ ਕਰੇ ਵਿਚਾਰ। ਤੇ ਸ਼ਬਦ ਕਹਿੰਦਾ ਕੀ ਹੈ? ਲਿਵ ਲਾਏ ਬ੍ਰਹਮ ਬਿੰਦੇ ਤੇ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ, ਏਕ ਸ਼ਬਦ ਲਿਵ ਲਾਏ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ, ਇੱਕ ਮਨ ਇੱਕ ਚਿੱਤ ਪਾਏ। ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਇਹਨੂੰ ਯਾਦ ਕੀਤਾ, ਤੈਨੂੰ ਪਤਾ ਹੀ ਨਹੀਂ, ਤੇ ਗੱਲਾਂ ਹੀ ਹੋਰ ਕਰਦੇ ਹਾਂ। ਬਾਣੀ ਸਿਮਰਨ ਹੈ, ਅੱਛਾ ਫਿਰ ਬਾਣੀ ਸਿਮਰਨ ਹੈ ਤੇ ਬਾਬਾ ਨਾਨਕ ਬਦਲ ਗਿਆ। ਸੱਚਖੰਡ ਦਾ ਤੁਹਾਨੂੰ ਬਿਲਕੁਲ ਨਹੀਂ ਪਤਾ, ਕੌਡੀ ਦਾ ਨਾਂ ਨਹੀਂ ਪਤਾ, ਕੁੱਖ ਨਹੀਂ। ਜੇ ਸੱਚਖੰਡ ਹੀ ਹੈ ਨਹੀਂ, ਫਿਰ ਸਿੱਖੀ ਨੂੰ ਆਪਾਂ ਕਰਨਾ ਵੀ ਕੀ ਹੈ? ਜੇ ਆਪਾਂ ਕਹੀਏ ਸੱਚਖੰਡ ਹੈ ਨਹੀਂ, ਫਿਰ ਤੁਹਾਨੂੰ ਰੂਹ ਦਾ ਕੋਈ ਗਿਆਨ ਨਹੀਂ, ਫਿਰ ਦਸਮ ਦਵਾਰ ਦਾ ਕੋਈ ਗਿਆਨ ਨਹੀਂ। ਆਹ ਇੱਕ ਸ਼ਬਦ ਹੈ, ਮਨ ਰੇ ਆਪਣਾ ਸਤਿਗੁਰੂ ਕੇ ਭਾਣੇ ਚੱਲ, ਸ਼ਬਦ ਬੜਾ ਪਿਆਰਾ ਹੈ। ਮਨ ਮੇਰੇ, ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। ਠੀਕ ਹੈ ਜੀ। ਇਹਦੀ ਅਗਲੀ ਲਾਈਨ ਵਿਚਾਰੋ ਹਾਂ ਜਰਾ, ਅਗਲੀ ਲਾਈਨ ਚੋਂ ਕਹਿ ਕੀ ਰਿਹਾ? ਅਗਲੀ ਲਾਈਨ ਨੂੰ ਵਿਚਾਰਨ ਦੀ ਲੋੜ ਹੈ। ਤਿੰਨ ਗੱਲਾਂ ਕਹੀਆਂ ਅਗਲੀ ਲਾਈਨ ਚ ਉਹਨੇ। ਇੱਕ ਤਾਂ ਮੈਂ ਕਿਹਾ ਨਿਜ ਘਰ ਜਾਏਗਾ। ਨਿਜ ਘਰ ਕੀ ਹੁੰਦਾ ਤੁਸੀਂ ਦੱਸ ਦਿਓ, ਕੋਈ ਜਾਣਾ ਕੋਈ ਪ੍ਰਚਾਰਕ ਦੱਸ ਦਿਓ ਨਿਜ ਘਰ ਕੀ ਹੁੰਦਾ। ਇਹਨੇ ਇੱਕ ਉਹਨੇ ਕਿਹਾ ਅੰਮ੍ਰਿਤ ਪੀਏਗਾ। ਅੰਮ੍ਰਿਤ ਕਿੱਥੇ ਹੈ ਤੇ ਕਿਵੇਂ ਪੀਣਾ ਤੇ ਕਿੰਨੇ ਪੀਤਾ ਹੈ? ਪ੍ਰੈਕਟੀਕਲ ਲਾਈਫ ਦੱਸ ਰਿਹਾ ਨਾ ਵੀ ਖਤਮ ਹੋ ਗਈ। ਤੇ ਤਾਂ ਸੁਖ ਲਹੇ ਮਹੱਲ, ਤੇ ਕਿਹੜਾ ਉਹਦੇ ਮਹੱਲ ਚ ਪਹੁੰਚ ਗਿਆ ਉਹ ਵੀ ਮੈਨੂੰ ਦੱਸ ਦਿਓ। ਤਿੰਨ ਹੀ ਗੱਲਾਂ ਉਹਨੇ ਕਹੀਆਂ, ਬੜੀਆਂ ਵਧੀਆ ਕਹੀਆਂ। ਬਸ ਤੁਸੀਂ ਤਿੰਨਾਂ ਚੋਂ ਦੱਸੋ ਮੈਨੂੰ, ਇਹ ਪ੍ਰੈਕਟੀਕਲ ਲਾਈਫ ਹੈ। ਨਿਜ ਘਰ, ਅੰਮ੍ਰਿਤ ਰਸ ਤੇ ਮਹੱਲ, ਤਿੰਨੇ ਗੱਲਾਂ ਚੋਂ ਕੋਈ ਪ੍ਰਚਾਰਕ ਦਰਸ਼ਨ ਸਿੰਘ, ਪੰਥਪ੍ਰੀਤ, ਪਿੰਦਰਪਾਲ, ਉਹ ਕੀ ਨਾ ਹਰਪ੍ਰੀਤ ਸਿੰਘ ਕੋਈ ਹੈਗਾ, ਹਰਦੀਪ ਹੈਗਾ ਦਿੱਲੀ ਵਾਲਾ, ਹੋਰ ਬੜੇ ਆ, ਆ ਦੱਸ ਦੇਵੇ ਕੀ ਨਾਂ ਇਹਦਾ, ਪਰਮਜੀਤ ਦੱਸ ਦੇਵੇ। ਇਹ ਤਿੰਨੇ ਗੱਲਾਂ ਕਿੱਥੇ ਆ? ਇਹ ਤਿੰਨੇ ਗੱਲਾਂ ਪ੍ਰੈਕਟੀਕਲ ਲਾਈਫ ਆ ਸਿੱਖੀ ਦੀ। ਤੁਹਾਨੂੰ ਕੋਈ ਗੱਲ ਸਮਝ ਆਈ ਮੇਰੀ? ਤਿੰਨੇ ਗੱਲਾਂ ਦੱਸ ਦਿਓ, ਸ਼ਬਦ ਇੱਕ ਹੈ ਤੇ ਇੱਕ ਲਾਈਨ ਹੈ ਉਹਦੇ ਵਿੱਚ। ਮੈਨੂੰ ਤਿੰਨੇ ਗੱਲਾਂ ਸਮਝਾ ਦਿਓ, ਸਿੱਖੀ ਸਮਝ ਆ ਜਾਏਗੀ। ਤੇ waheguru ਮਿਹਰ ਕਰੇ, ਫਿਰ ਕਿਤੇ ਹੋਰ ਟਾਈਮ ਲੱਗਾ ਤੇ ਪ੍ਰੈਕਟੀਕਲ ਲਾਈਫ ਦੀ ਗੱਲ ਕਰੂੰਗਾ। ਇਹ ਮੈਨੂੰ ਥਿਊਰੀ ਥਿਊਰੀ ਕੱਲੀ ਥਿਊਰੀ ਥਿਊਰੀ ਨਹੀਂ ਚੰਗੀ ਲੱਗਦੀ। ਕਹਿ ਦੇਣਾ ਕਿ ਬੱਤੀ ਹਜ਼ਾਰ ਸਿੰਘ ਸ਼ਹੀਦ ਹੋ ਗਿਆ ਸੀ, ਤੁਸੀਂ ਸ਼ਹੀਦ ਹੋਣ ਨੂੰ ਤਿਆਰ ਹੋ? ਤੁਹਾਡੇ ਕੋਲ ਹੈਗੀ ਪਾਵਰ? waheguru ਮਿਹਰ ਕਰੇ। ਜੇ ਤਾਂ ਬੀਬੀ ਕੋਲ ਪਾਵਰ ਹੈ, ਬੱਚੇ ਦੇ ਟੁਕੜੇ ਕਰਾ ਕੇ ਗਲ 'ਚ ਪਾ ਕੇ ਹੰਟਰ ਖਾ ਕੇ ਤੇ ਸਵਾ ਮਨ ਪੀਸਣ ਪੀ ਕੇ ਸ਼ਾਮ ਨੂੰ ਕਹਿ ਸਕਦੀ ਕਿ ਚਾਰ ਪੰਜ ਦਿਨ ਸੁੱਖ ਨਾਲ ਬਤੀਤ ਹੋ ਗਿਆ, ਤੇ ਮੈਂ ਕਹਿੰਦਾ ਸਿੱਖੀ ਅਜੇ ਕਾਇਮ ਹੈ। ਨਹੀਂ ਜੇ ਥਿਊਰੀ ਥਿਊਰੀ ਰਹਿ ਗਈ, ਪ੍ਰੈਕਟੀਕਲ ਲਾਈਫ ਖਤਮ ਹੈ। ਪ੍ਰੈਕਟੀਕਲ ਲਾਈਫ, ਸ਼ਰਾਬਾਂ ਪੀਓ ਘਰ ਬਹਿ ਕੇ, ਹਾਂ ਗੱਦਾਰ ਬਣ ਜਾਓ, ਪੈਸੇ ਲੈ ਲਓ, ਏਜੰਸੀਆਂ ਚੁਰਾਸੀ ਏਜੰਸੀਆਂ ਪੰਜਾਬ ਵਿੱਚ ਤੁਰੀਆਂ ਫਿਰਦੀਆਂ, ਉਹਨਾਂ ਕੋਲ ਪੈਸੇ ਲੈ ਲਓ, ਸਿੱਖੀ ਦੇ ਬਰਖਲਾਫ ਬੋਲੋ, ਗੱਦਾਰ ਹੋ ਜਾਓ, ਗੱਦਾਰ। waheguru ਬਖਸ਼ਿਸ਼ ਕਰੇਗਾ। ਦੇਖੋ ਭਾਈ, ਮੇਰੀ ਇੱਕ ਗੱਲ ਸੁਣ ਲਓ, ਮੈਂ ਤਾਂ ਹੁਣ ਬੈੱਡ ਪੇਸ਼ੈਂਟ ਹਾਂ, ਬੈੱਡ ਕੀ ਹਾਂ, ਡੈਥ ਪੇਸ਼ੈਂਟ ਹਾਂ, ਬੈੱਡ ਵੀ ਨਹੀਂ, ਡੈਥ ਪੇਸ਼ੈਂਟ ਹਾਂ। ਮੇਰੀ ਇੱਕ ਗੱਲ ਸੁਣ ਲੈਣੀ, ਸਿੱਖਾਂ ਦਾ ਰਾਜ ਆਉਣਾ ਹੀ ਆਉਣਾ। ਮੁਸਲਮਾਨ ਕਿੱਥੇ ਗਏ? ਬੜੇ ਤੰਗ ਕਰਦੇ ਸਨ, ਨੀਹਾਂ ਵਿੱਚ ਚਿਣ ਦਿੱਤੇ, ਹਾਏ ਨਹੀਂ ਕਹੀ ਕਿਸੇ ਨੇ। ਮਾਈਨਸ ਬਾਰਾਂ ਟੈਂਪਰੇਚਰ ਬੁਰਜ ਦਾ ਸੀ, ਦਾਦੀ ਪੋਤਾ ਉੱਥੇ ਰਹੇ ਆ, ਚਮੜੀ ਉਧੜ ਜਾਂਦੀ ਆ। ਪੰਜਾਹ ਡਿਗਰੀ ਟੈਂਪਰੇਚਰ ਸੀ, ਪੰਜਾਹ ਪਲੱਸ, ਜਦੋਂ ਗੁਰੂ ਸਾਹਿਬ ਨੂੰ ਤਤੀ ਤਵੀ ਤੇ ਬਿਠਾਇਆ। ਉਧਰ ਨਰੋਲ ਗਰਮੀ ਸੀ, ਉਧਰ ਠੰਡ ਸੀ, ਦੋ ਸਾਕੇ ਹੀ ਵਰਤੇ ਆ। ਸੋ ਮੇਰੇ waheguru ਧਿਆਨ ਰੱਖੋ, ਸਿੱਖੀ ਕਿੱਥੇ ਖੜੀ ਆ। ਤੁਸੀਂ ਬੁਰਜ 'ਚ ਬੈਠ ਜਾਓਗੇ, ਤਤੀ ਤਵੀ 'ਚ ਬੈਠ ਜਾਓਗੇ, ਬਸ ਫਿਰ ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ। ਫਿਰ ਸਮਾਂ ਮਿਲਿਆ ਤਾਂ ਨਾ ਪ੍ਰੈਕਟੀਕਲ ਲਾਈਫ ਦੀ ਗੱਲ ਕਰਾਂਗੇ। ਪ੍ਰੈਕਟੀਕਲ ਲਾਈਫ ਤੁਹਾਨੂੰ ਪਤਾ ਨਹੀਂ, ਨਹੀਂ ਤੁਹਾਨੂੰ ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ, ਮੈਂ ਸਭ ਨੂੰ ਮਿਲਿਆ। ਪ੍ਰੈਕਟੀਕਲ ਲਾਈਫ ਕਿਸੇ ਨੂੰ ਮੁਕਤੀ ਨਹੀਂ ਪਤਾ, ਮੁਕਤੀ ਕੀ ਹੁੰਦੀ ਹੈ, ਮੁਕਤੀ ਨਹੀਂ ਪਤਾ ਕੀ ਹੁੰਦੀ, ਮੁਕਤੀ ਕਿਹਨੂੰ ਮਿਲਦੀ ਹੈ, ਫਿਰ ਕੀ ਹੋ ਜਾਂਦਾ, ਮੁਕਤੀ ਮਿਲ ਗਈ ਤੇ ਨਿਸ਼ਾਨੀ ਕੀ ਆ? ਤੇ ਮੇਰਾ waheguru ਬਖਸ਼ਿਸ਼ ਕਰੇ। ਦਸਮ ਦਵਾਰ ਹੀ ਨਹੀਂ ਪਤਾ, ਸੱਚਖੰਡ ਹੀ ਨਹੀਂ ਪਤਾ, ਅੰਦਰਲੀ ਜੀਵਾਤਮਾ ਦਾ ਹੀ ਨਹੀਂ ਪਤਾ। ਇੱਕ ਗੱਲ ਫਿਰ ਮੈਂ ਕਹਿ ਦਿੰਦਾ, ਇਹ ਸਰੀਰ ਇੱਕ ਮਕਾਨ ਆ ਗੁਰੂ ਨਾਨਕ ਦੇ ਰਹਿਣ ਲਈ। ਤੁਸੀਂ ਸਰੀਰ ਦਾ ਖਿਆਲ ਰੱਖਦੇ ਹੋ ਤੇ ਗੁਰੂ ਨਾਨਕ ਮਾਲਕ ਦਾ ਤਾਂ ਖਿਆਲ ਹੀ ਨਹੀਂ ਰੱਖਦੇ।
ਮਾਲਕ ਸਰੀਰ ਦਾ ਗੁਰੂ ਨਾਨਕ ਹੈ ਤੇ ਇਹ ਇੱਟਾਂ ਦਾ ਇੱਕ ਮਕਾਨ ਹੈ, ਹਾਡ ਮਾਸ ਨਾੜੀ ਕੋ ਪਿੰਜਰ ਹੈ, ਇਹਦੇ ਵਿੱਚ ਕੁਝ ਨਹੀਂ ਹੈਗਾ, ਗੰਦ ਭਰਿਆ ਹੋਇਆ ਹੈ। ਸੋ ਮੇਰੇ waheguru, ਅੰਦਰਲੇ ਮਾਲਕ ਦਾ ਖਿਆਲ ਰੱਖੋ। ਹਾਂ, ਜੇ ਅੰਦਰਲੇ ਮਾਲਕ ਦਾ ਖਿਆਲ ਹੈਗਾ ਫਿਰ ਤੁਸੀਂ ਗੁਰਸਿੱਖ ਹੋ, ਪੂਰਨ ਗੁਰਸਿੱਖ ਹੋ। ਜੇ ਅੰਦਰਲੇ ਗੁਰੂ ਨਾਨਕ ਮਾਲਕ ਦਾ ਖਿਆਲ ਹੈਗਾ ਫਿਰ ਪੂਰਨ ਗੁਰਸਿੱਖ ਹੋ। waheguru ਬਖਸ਼ਿਸ਼ ਕਰੇ, ਫਿਰ ਹੋਰ ਗੱਲਾਂ ਕਰਾਂਗੇ।